ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ, Gaggu ਤੇ Motte, ਜੋ ਕਿ ਮਸ਼ਹੂਰ ਵਲੌਗਰ ਨੇ, ਉਹਨਾਂ ਦੀ ਹਾਲ ਹੀ ਦੇ ਵਿੱਚ ਭੈਣ ਦਾ ਵਿਆਹ ਹੈ ਤੇ ਭੈਣ ਦੇ ਵਿਆਹ ਦੀਆਂ ਜਿਹੜੀਆਂ ਵੀਡੀਓਸ ਆ ਉਹਨਾਂ ਵੱਲੋਂ ਲਗਾਤਾਰ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਤੇ ਸ਼ੇਅਰ ਕੀਤੀਆਂ ਜਾ ਰਹੀਆਂ ਹਨ ਤੇ ਲੋਕਾਂ ਵੱਲੋਂ ਵੀ ਉਹਨਾਂ ਦੀਆਂ ਜਿਹੜੀਆਂ ਵੀਡੀਓਸ ਆ YouTube ਚੈਨਲਾਂ ਉੱਤੇ ਲਗਾਤਾਰ ਆ ਰਹੀਆਂ ਹਨ। Gaggu ਤੇ Motte ਦੀ ਭੈਣ ਦੇ ਵਿਆਹ ਦੇ ਵਿੱਚ ਇੱਕ ਨਵਾਂ ਪੰਗਾ ਖੜਾ ਹੋ ਗਿਆ ਹੈ। ਵੀਡੀਓ ਦੇ ਅੰਤ ਤੱਕ ਜਰੂਰ ਜੁੜੇ ਰਹੋ। ਜੇ ਚੈਨਲ ਨਹੀਂ ਆਪਣਾ ਸਬਸਕ੍ਰਾਈਬ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। Gaggu ਤੇ Motte ਵੱਲੋਂ ਆਪਣੀ ਭੈਣ ਦਾ ਵਿਆਹ ਵਾ ਬੜੇ ਹੀ ਚਾਵਾਂ ਦੇ ਨਾਲ ਤੇ ਰੀਝਾਂ ਦੇ ਨਾਲ ਕੀਤਾ ਜਾ ਰਿਹਾ ਹੈ। ਉੱਥੇ ਹੀ Gaggu ਨੇ ਇੱਕ ਦੁਕਾਨਦਾਰ ਖਿਲਾਫ ਆਪਣੀ ਭੜਾਸ ਕੱਢੀ ਹੈ। ਮਾਮਲਾ ਇਹ ਹੈ ਕਿ ਉਹਨਾਂ ਨੇ ਆਪਣੀ ਭੈਣ ਦੇ ਵਿਆਹ ਤੋਂ ਪਹਿਲਾਂ ਜਿਹੜਾ ਕਾਫੀ ਟਾਈਮ ਪਹਿਲਾਂ ਲਹਿੰਗਾ ਉਹ ਕਿਸੇ ਵੱਡੇ ਸ਼ੋਰੂਮ ਵਾਲੇ ਕੋਲੇ ਬੁੱਕ ਕੀਤਾ ਸੀ ਤੇ ਕਢਾਈ ਨੂੰ ਲੈ ਕੇ ਇਹ ਸਾਰਾ ਮਾਮਲਾ ਹੋ ਗਿਆ, ਕਿਉਂਕਿ ਉਹਨਾਂ ਨੇ ਆਪਣੀ ਭੈਣ ਦੇ ਵਿਆਹ ਤੇ ਲਹਿੰਗਾ ਉਹਨਾਂ ਨੂੰ ਕਿਸੇ ਹੋਰ ਤਰੀਕੇ ਨਾਲ ਬਣਾਉਣ ਨੂੰ ਕਿਹਾ ਸੀ, ਪਰ ਜਿਹੜਾ ਦੁਕਾਨਦਾਰ ਦੇ ਵੱਲੋਂ ਇਹ ਗਲਤ ਤਰੀਕੇ ਦੇ ਨਾਲ ਲਹਿੰਗਾ ਬਣਾ ਦਿੱਤਾ ਗਿਆ, ਜਿਸ ਤੋਂ ਬਾਅਦ Gaggu ਤੇ Motte ਨੇ ਲਾਈਵ ਆਪਣੇ ਵਲੌਗ ਦੇ ਵਿੱਚ ਉਸ ਦੁਕਾਨਦਾਰ ਖਿਲਾਫ ਭੜਾਸ ਕੱਢੀ ਤੇ ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਭੈਣ ਦਾ ਵਿਆਹ ਦਾ ਪ੍ਰਬੰਧ ਜਿਹੜਾ ਹੁਣ ਤੱਕ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕੀਤਾ, ਪਰ ਇਹਨਾਂ ਲੋਕਾਂ ਦੇ ਕਰਕੇ ਹੀ ਸਾਡਾ ਜਿਹੜਾ ਵਿਆਹ ਵਾ ਉਹ ਸਾਰਾ ਖਰਾਬ ਹੋ ਜਾਣਾ ਸੀ ਤੇ ਤੁਰੰਤ ਅਸੀਂ ਨਵਾਂ ਲਹਿੰਗਾ ਉਹ ਕਿਰਾਏ ਤੇ ਬੁੱਕ ਕਰਵਾਇਆ। ਉਹਨਾਂ ਨੇ ਕਿਹਾ ਕਿ ਜੇ ਅਜੇ ਵੀ ਦਿਨ ਦੀ ਦਿਨ ਲਹਿੰਗਾ ਫੜ ਕੇ ਲੈ ਕੇ ਆਉਂਦੇ ਤਾਂ ਸਾਡਾ ਪੂਰਾ ਵਿਆਹ ਖਰਾਬ ਹੋ ਜਾਣਾ ਸੀ, ਕਿਉਂਕਿ Gaggu ਤੇ Motte ਵੱਲੋਂ ਜਿਹੜਾ ਆਪਣੀ ਭੈਣ ਦਾ ਵਿਆਹ ਬੜੇ ਹੀ ਚਾਵਾਂ ਤੇ ਰੀਝਾਂ ਦੇ ਨਾਲ ਬੜੇ ਹੀ ਸੋਹਣੇ ਪ੍ਰਬੰਧ ਦੇ ਨਾਲ ਕੀਤਾ ਜਾ ਰਿਹਾ ਹੈ ਤੇ ਵਿਆਹ ਦੀਆਂ ਵੀਡੀਓਜ਼ ਵੀ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਉਹ ਆਪਣੇ ਅਕਾਊਂਟਸ ਦੇ ਉੱਤੇ ਸ਼ੇਅਰ ਕਰ ਰਹੇ ਹਨ। ਸਨੈਪਚੈਟਾਂ ਦੇ ਰਾਹੀਂ ਵੀ ਲੋਕ ਉਹਨਾਂ ਦੀ ਭੈਣ ਦੇ ਵਿਆਹ ਦਾ ਜਿਹੜਾ ਆਨੰਦ ਆ ਉਹ ਮਾਣ ਰਹੇ ਹਨ ਤੇ ਉਹਨਾਂ ਦੇ ਵੱਲੋਂ ਉਸ ਦੁਕਾਨਦਾਰ ਖਿਲਾਫ ਜਿਹੜੀ ਕਾਫੀ ਜੰਮ ਕੇ ਭੜਾਸ ਕੱਢੀ ਗਈ ਤੇ ਗਲਤ ਗੱਲ ਵੀ ਬਣਦੀ ਹੈ, ਕਿਉਂਕਿ ਜੇਕਰ ਆਪਾਂ ਕੋਈ ਵੀ ਕੰਮ ਸਹੀ ਨਹੀਂ ਕਰ ਸਕਦੇ ਤਾਂ ਅਗਲੇ ਨੂੰ ਜਵਾਬ ਦੇਣਾ ਆਪਣਾ ਫਰਜ਼ ਹੈ। ਇਸ ਤਰ੍ਹਾਂ ਦੇ ਜਿਹੜੇ ਬੋਲ ਆ ਉਹ Gaggu ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਵਲੌਗ ਦੇ ਰੂਪ ਵਿੱਚ ਉਸ ਦੁਕਾਨਦਾਰ ਖਿਲਾਫ ਬੋਲੇ। ਤੇ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਿਓ ਤੇ ਹੋਰ ਪੰਜਾਬੀ ਅਪਡੇਟਸ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।